ਕਿਸੇ ਸੰਤ ਮਹਾਂਪੁਰਸ਼ ਦਾ ਡੇਰੇ ਦੇ ਵਿੱਚ ਕੋਈ ਵਿਵਾਦ ਹੈ ਜਾਂ ਗਰੀਬ ਸਾਧੂ ਹੈ, ਅਸੀਂ ਉਹਦੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਉਹ ਸੰਤ ਸੁਰਿਖਆ ਮਿਸ਼ਨ ਦੇ ਵਿੱਚ ਜੋ ਸਾਨੂੰ ਸੂਬਾ ਪ੍ਰਧਾਨ ਲਾਇਆ ਗਿਆ, ਆਉਣ ਵਾਲੀ ਸਮੇਂ 'ਚ ਅਸੀਂ ਜੋ ਪੰਜਾਬ ਦੀ ਕਾਰਜਕਾਰਨੀ ਗਠਨ ਕਰਨੀ ਹੈ, ਜੋ ਕੋਰ ਕਮੇਟੀ ਗਠਿਤ ਕਰਨੀ ਹੈ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਬੋਲੋ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਸਾਰੇ ਨਗਰ ਨਿਵਾਸੀ, ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਅਤੇ ਸਾਡੇ ਸੰਤ ਸਮਾਜ ਉਦਾਸੀਨ ਸੰਪਰਦਾ ਦੇ ਮਹਾਂਪੁਰਸ਼ਾਂ ਨੂੰ ਸਾਡੇ ਵੱਲੋਂ ਕੋਟ-ਕੋਟ ਪ੍ਰਣਾਮ, ਮੱਥਾ ਟੇਕਦੇ ਹਾਂ। ਅੱਜ ਦਾ ਵਿਸ਼ਾ ਡੇਰਾ ਸਵਾਮੀ ਗੋਬਿੰਦਦਾਸ ਜੀ ਦੇ ਵਿਖੇ ਪਹੁੰਚੀ ਹੋਈ ਸਮੂਹ ਸੰਗਤ ਅਤੇ ਸੰਤ ਸੁਰਿਖਆ ਮਿਸ਼ਨ ਦੇ ਵੱਲੋਂ ਰਾਸ਼ਟਰੀ ਅਧਿਅਕਸ਼ ਸ਼੍ਰੀ ਸਵਾਮੀ ਜੋ ਰਾਜਾ ਨਾਥ ਜੀ ਪਹੁੰਚੇ ਨੇ। ਅਸੀਂ ਉਹਨਾਂ ਦਾ ਸਮੂਹ ਟੀਮ ਵੱਲੋਂ, ਨਗਰ ਵੱਲੋਂ ਬੜਾ ਤਹਿ ਦਿਲੋਂ ਕੋਟ-ਕੋਟ ਪ੍ਰਣਾਮ ਤੇ ਉਹਨਾਂ ਦਾ ਚਰਨ ਵੰਦਨਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸੰਤ ਸੁਰਿਖਆ ਮਿਸ਼ਨ ਦੇ ਵਿੱਚ ਜੋ ਸਾਨੂੰ ਸੂਬਾ ਪ੍ਰਧਾਨ ਲਾਇਆ ਗਿਆ, ਅਸੀਂ ਬਹੁਤ ਧੰਨਵਾਦੀ ਹਾਂ। ਅਤੇ ਸਾਡੇ ਪੰਜਾਬ ਦੇ ਸਲਾਹਕਾਰ ਵਕੀਲ ਵਿਕਰਾਂਤ ਗੋਇਲ ਜੀ ਨੂੰ ਜੋ ਸਲਾਹਕਾਰ ਦਾ ਅਹੁਦੇ 'ਤੇ ਲਾਇਆ ਗਿਆ ਅਤੇ ਅਤੇ ਰਾਜਨੀਤਿਕ ਪ੍ਰਕੋਸ਼ਟ ਦੇ ਵਿੱਚ ਜਗਮਿੰਦਰਪਾਲ ਸਿੰਘ ਜੋ ਕੋਟ ਬਖਤੂ ਤੋਂ, ਉਹਨਾਂ ਨੂੰ ਪ੍ਰਚਾਰ ਮੰਤਰੀ ਪੰਜਾਬ ਦਾ ਲਾਇਆ ਗਿਆ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸੰਤ ਸੁਰਿਖਆ ਮਿਸ਼ਨ ਦੇ ਵੱਲੋਂ ਇਹਨਾਂ ਦੇ ਜੋ ਵੀ ਸਾਡੇ ਅੰਤਰਰਾਸ਼ਟਰੀ ਅਧਿਅਕਸ਼, ਰਾਸ਼ਟਰੀ ਅਧਿਅਕਸ਼, ਸਮੁੱਚੀ ਸਾਡੀ ਟੀਮ ਜੋ ਪੰਜਾਬ ਦੀ ਆਉਣ ਵਾਲੀ ਸਮੇਂ 'ਚ ਅਸੀਂ ਜੋ ਪੰਜਾਬ ਦੀ ਕਾਰਜਕਾਰਨੀ ਗਠਨ ਕਰਨੀ ਹੈ, ਜੋ ਕੋਰ ਕਮੇਟੀ ਗਠਿਤ ਕਰਨੀ ਹੈ, ਅਸੀਂ ਸਾਰੀ ਕਮੇਟੀ ਦਾ ਬੜੇ ਧੰਨਵਾਦੀ ਹਾਂ, ਸਮੂਹ ਸੰਗਤ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਕ ਬੜਾ ਵਿਸ਼ਵਾਸ ਦੇ ਪਾਤਰ ਵਿਸ਼ਵਾਸ ਕਰਕੇ ਸਾਨੂੰ ਜੋ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ। ਅਸੀਂ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਹਰ ਇੱਕ ਸਾਧੂ ਸੰਤ ਗਊ ਗਰੀਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਗਰੀਬ ਕੰਨਿਆਂ ਦੇ ਵਿਆਹ ਕਰਨੇ ਜਾਂ ਕਿਸੇ ਗਰੀਬ ਦੇ ਨਾਲ ਸਹਾਰਾ ਬਣਨਾ, ਕਿਸੇ ਸੰਤ ਮਹਾਂਪੁਰਸ਼ ਦਾ ਡੇਰੇ ਦੇ ਵਿੱਚ ਕੋਈ ਵਿਵਾਦ ਹੈ ਜਾਂ ਗਰੀਬ ਸਾਧੂ ਹੈ, ਅਸੀਂ ਉਹਦੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਦੂਸਰਾ, ਸਾਨੂੰ ਜੋ ਅਸੀਂ ਸਿੱਧ ਪੀਠ ਮਹਾਂਕਾਲੀ ਟਰਸਟ ਇੱਕ ਮੰਦਿਰ ਬਣਾਉਣ ਜਾ ਰਹੇ ਹਾਂ, ਉਸ ਮੰਦਿਰ ਦੇ ਵਿੱਚ ਸਾਡੀ ਇਸ ਟੀਮ ਦਾ, ਸਾਡੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਅਸੀਂ ਸਾਰੀਆਂ ਸੰਗਤਾਂ ਦਾ ਅਤੇ ਰਾਸ਼ਟਰੀ ਅਧਿਅਕਸ਼ ਸ਼੍ਰੀ ਰਾਜਨਾਥ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲੋ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
ਮੇਰਾ ਨਾਮ ਮਹੰਤ ਰਾਜਾਨਾਥ, ਰਾਸ਼ਟਰੀ ਅਧਿਅਕਸ਼ ਸੰਤ ਸੁਰੱਖਿਆ ਮਿਸ਼ਨ ਭਾਰਤ। ਅੱਜ ਮੈਂ ਪਿੰਡ ਗਿਆਨਾ, ਡੇਰਾ ਬਾਬਾ ਗੋਬਿੰਦ ਦਾਸ, ਸਾਬੂ ਕੀ ਤਲਵੰਡੀ ਦੇ ਨੇੜੇ ਪਹੁੰਚਿਆ। ਇੱਥੇ ਦੇ ਡੇਰੇ ਦੇ ਜੋ ਮਹੰਤ ਨੇ ਬਾਬਾ ਭੋਲਾ ਦਾਸ ਜੀ ਬੋਰੀ ਵਾਲੇ, ਉਹਨਾਂ ਨੂੰ ਸੰਤ ਸੁਰੱਖਿਆ ਮਿਸ਼ਨ ਭਾਰਤ ਵੱਲੋਂ, ਸਮੂਹ ਰਾਸ਼ਟਰੀ ਕਾਰਜਕਾਰਨੀ ਵੱਲੋਂ ਉਹਨਾਂ ਦੀਆਂ ਜੋ ਸਨਾਤਨ ਧਰਮ ਦੇ ਪ੍ਰਤੀ ਸਹਿਯੋਗ, ਗੋ ਰਕਸ਼ਾ ਦੇ ਲਈ ਜਾਂ ਗਰੀਬ ਲੜਕੀਆਂ ਦੇ ਵਿਆਹ ਪ੍ਰਤੀ ਜੋ ਵੀ ਸੇਵਾਵਾਂ ਉਹਨਾਂ ਰਾਹੀਂ ਕੀਤੀਆਂ ਗਈਆਂ, ਉਹਨਾਂ ਨੂੰ ਦੇਖਦੇ ਹੋਏ ਰਾਸ਼ਟਰੀ ਕਾਰਜਕਾਰਨੀ ਵੱਲੋਂ ਸਵਾਮੀ ਰਾਜਿੰਦਰ ਦੇਵ ਜੀ ਮਹਾਰਾਜ ਜੋ ਸੰਤ ਸੁਰੱਖਿਆ ਮਿਸ਼ਨ ਦੇ ਸੰਚਾਲਕ ਨੇ, ਸਵਾਮੀ ਡਾਕਟਰ ਸੰਤੋਖ ਦਾਸ ਜੀ ਮਹਾਰਾਜ ਮਹਾਸਚਿਵ ਤੇ ਜੋ ਵੀ ਸਾਡੀ ਰਾਸ਼ਟਰੀ ਕਾਰਜਕਾਰਨੀ ਹੈ, ਉਹਨਾਂ ਵੱਲੋਂ ਮਹੰਤ ਭੋਲਾ ਦਾਸ ਜੀ ਬੋਰੀ ਵਾਲੇ, ਡੇਰਾ ਬਾਬਾ ਗੋਬਿੰਦ ਦਾਸ ਜੀ, ਸਿੱਧ ਕਾਲੀ ਮਾਤਾ ਪੀਠ ਮੰਦਿਰ ਟਰਸਟ ਜੋ ਵੀ ਇਹਨਾਂ ਦੇ ਕਮੇਟੀ ਨੇ, ਉਹਨਾਂ ਦੇ ਵੱਲੋਂ ਜਾਂ ਆਪਣੀ ਸਮੂਹ ਸੰਤ ਸੁਰੱਖਿਆ ਮਿਸ਼ਨ ਵੱਲੋਂ ਮੈਂ ਸੰਤ ਬਾਬਾ ਭੋਲਾ ਦਾਸ ਜੀ ਬੋਰੀ ਵਾਲਿਆਂ ਨੂੰ ਪੰਜਾਬ ਪ੍ਰਦੇਸ਼ ਦੇ ਅਧਿਅਕਸ਼ ਬਣਾਉਣ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਇਹ ਪਹਿਲਾਂ ਸਨਾਤਨ ਧਰਮ ਦੇ ਪ੍ਰਚਾਰ ਦੇ ਲਈ, ਸਮਾਜ ਸੇਵਾ ਦੇ ਲਈ ਅੱਗੇ ਵੱਧ ਕੇ ਆਪਣੇ ਨਗਰ ਨਿਵਾਸੀਆਂ ਦੇ ਨਾਲ, ਇਲਾਕਾ ਨਿਵਾਸੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹਰੇਕ ਗਰੀਬ ਗੁਰਬੇ ਦੇ ਨਾਲ, ਹਰੇਕ ਸਨਾਤਨ ਧਰਮ ਜਾਂ ਕੋਈ ਵੀ ਸੰਤ ਜਿਹਨੂੰ ਇਹਨਾਂ ਦੀ ਲੋੜ ਹੈ, ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਗੇ। ਇੱਕ ਵਾਰ ਫੇਰ ਮੈਂ ਮਹੰਤ ਭੋਲਾ ਦਾਸ ਜੀ ਬੋਰੀ ਵਾਲਿਆਂ ਨੂੰ ਪੰਜਾਬ ਪ੍ਰਦੇਸ਼ ਅਧਿਅਕਸ਼ ਬਣਨ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਿੰਡ ਗਿਆਨਾ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦੇ ਨਜ਼ਦੀਕ ਸੰਤ ਸੁਰੱਖਿਆ ਮਿਸ਼ਨ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਮਹੰਤ ਭੋਲਾ ਦਾਸ ਜੀ ਬੋਰੀ ਵਾਲਿਆਂ ਨੂੰ ਰਾਸ਼ਟਰੀ ਪੰਜਾਬ ਦਾ ਅਧਿਅਕਸ਼ ਅਤੇ ਮੈਨੂੰ ਰਾਜਨੀਤਿਕ ਪ੍ਰਚਾਰ ਮੰਤਰੀ ਪੰਜਾਬ ਲਗਾਇਆ ਗਿਆ, ਜਿਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਇੱਥੇ ਪਹੁੰਚੇ ਨੇ ਮਹੰਤ ਰਾਜਾ ਦਾ ਰਾਜਾ ਰਾਮ ਜੀ, ਅਸੀਂ ਉਹਨਾਂ ਦਾ ਵੀ ਇੱਥੇ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਭ ਨੂੰ ਅਸੀਂ ਇਸ ਮਿਸ਼ਨ ਨਾਲ ਜੁੜਨ ਦੀ ਅਪੀਲ ਕਰਦੇ ਹਾਂ।
ਹਾਂਜੀ, ਅੱਜ।
ਜੀ, ਮੇਰਾ ਨਾਮ ਵਿਕਰਾਂਤ ਗੋਇਲ ਐਡਵੋਕੇਟ, ਮੈਂ ਪੰਜਾਬ ਵਰਿਸ਼ਠ ਕਾਨੂੰਨੀ ਸਲਾਹਕਾਰ ਸੰਤ ਸੁਰੱਖਿਆ ਮਿਸ਼ਨ ਭਾਰਤ ਦੇ ਵੱਲੋਂ ਬਣਾਏ ਗਏ ਹੈ। ਅੱਜ ਸਾਡੀ ਜੋ ਮੀਟਿੰਗ ਹੋਈ ਹੈ, ਉਸ ਦੇ ਵਿੱਚ ਅਸੀਂ ਸਾਡੇ ਜੋ ਰਾਸ਼ਟਰੀ ਅਧਿਅਕਸ਼ ਰਾਜਾ ਰਾ- ਰਾ- ਰਾਜਾ ਰਾਮਨਾਥ ਜੀ ਆਏ ਨੇ, ਉਹਨਾਂ ਦਾ ਅਸੀਂ ਇੱਥੇ ਜੀ ਆਇਆਂ ਨੂੰ ਆਖਦੇ ਹਾਂ। ਸਾਨੂੰ ਜੋ ਭਾਰਤ ਮਿਸ਼ਨ ਦੇ ਅਧੀਨ ਸਾਡੇ ਇੱਥੇ ਗਿਆਨੇ ਪਿੰਡ ਦੇ ਡੇਰਾ ਬਾਬਾ ਗੋਬਿੰਦ ਦਾਸ ਜੀ ਅਤੇ ਮਹਾਕਾਲੀ ਸਿੱਧਪੀਠ ਮੰਦਿਰ ਦੇ ਜੋ ਸੰਚਾਲਕ ਬਾਬਾ ਮਹੰਤ ਭੋਲਾ ਦਾਸ ਜੀ, ਉਹਨਾਂ ਨੂੰ ਪੰਜਾਬ ਪ੍ਰਦੇਸ਼ ਦਾ ਅਧਿਅਕਸ਼ ਲਾਉਣ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸੰਤ ਸੁਰੱਖਿਆ ਮਿਸ਼ਨ ਪੰਜਾਬ ਦੇ ਵਿੱਚ ਜੋ ਵੀ ਗਰੀਬ ਲੜਕੀਆਂ ਦੇ ਵਿਆਹ ਹੋਣਗੇ, ਗਰੀਬ ਸੰਤ ਸੁਰੱਖਿਆ ਹੋਊ ਅਤੇ ਗਊ ਰਕਸ਼ਾ ਲਈ ਅਸੀਂ ਹਮੇਸ਼ਾ ਵਚਨਬੱਧ ਰਹਾਂਗੇ। ਧੰਨਵਾਦ ਜੀ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।